ਲੋਕ ਸਭਾ ਚੋਣਾਂ ਵਿੱਚ ਹਰ ਪਾਰਟੀ ਵੱਲੋਂ ਆਪਣੀ ਪਾਰਟੀ ਦੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਫਗਵਾੜਾ ਦੀ ਗੱਲ ਕੀਤੀ ਜਾਵੇ ਤਾਂ ਫਗਵਾੜਾ ਦੇ ਵਾਰਡ ਨੰਬਰ 22 ਵਿਖੇ ਪੰਕਜ ਚਾਵਲਾ ਦੀ ਅਗਵਾਈ ਵਿੱਚ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਭਾਜਪਾ ਦੇ ਉਮੀਦਵਾਰ ਦੀ ਜਿੱਤ ਦਾ ਦਾਅਵਾ ਕੀਤਾ ਗਿਆ।
ਹਾਂਜੀ ਬੇਦੀ ਸਾਹਿਬ।
ਭਾਰਤੀ ਜਨਤਾ ਪਾਰਟੀ ਫਗਵਾੜਾ ਦੁਆਰਾ ਅੱਜ ਵਾਰਡ ਨੰਬਰ 22 ਦੇ ਵਿੱਚ ਲੋਕ ਸਭਾ ਹੁਸ਼ਿਆਰਪੁਰ ਤੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮੈਡਮ ਨੀਤਾ ਸੋਮ ਪ੍ਰਕਾਸ਼ ਦੀ ਪਕਸ਼ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜਿਸ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਲੋਕਾਂ ਦਾ, ਇਸ ਏਰੀਏ ਦੇ ਲੋਕਾਂ ਦਾ ਬਹੁਤ ਪਿਆਰ ਮਿਲਿਆ। ਅਸੀਂ ਇਸ ਰੈਲੀ ਦੇ ਮਾਧਿਅਮ ਨਾਲ ਸਾਰਿਆਂ ਨੂੰ ਅਪੀਲ ਕੀਤੀ ਹੈ ਔਰ ਅਪੀਲ ਕਰਦੇ ਵੀ ਹਾਂ ਕਿ 1 ਜੂਨ ਨੂੰ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਨੂੰ ਪਾਓ, ਉਹਨਾਂ ਨੂੰ ਕਾਮਯਾਬ ਕਰਾਓ, ਤਾਂ ਕਿ ਕੇਂਦਰ ਦੇ ਵਿੱਚ 4 ਜੂਨ ਨੂੰ ਸ਼ਾਮ ਨੂੰ 4 ਵਜੇ 400 ਪਾਰ ਹੋਣ ਵਾਲੀ ਸਰਕਾਰ ਜਿਹਨੇ ਬਣਨ ਜਾ ਰਹੀ ਹੈ ਨਰਿੰਦਰ ਮੋਦੀ ਦੇ ਵਿੱਚ, ਉਸ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਵੀ ਸਹਿਯੋਗ ਹੋਵੇ, ਉਸ 'ਚ ਉਹਨਾਂ ਦਾ ਵੀ ਹਿੱਸਾ ਹੋਵੇ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜੋ ਕਿ ਫਗਵਾੜਾ ਦੀ ਰਹਿਣ ਵਾਲੇ ਹੈ, ਮੈਂ ਸਭ ਨੂੰ ਅਪੀਲ ਕਰਦਾ ਕਿ ਇੱਕ ਫਗਵਾੜਾ ਦੇ ਰਹਿਣ ਵਾਲੇ ਆਪਣੇ ਉਮੀਦਵਾਰ ਨੂੰ, ਜਿਨ੍ਹਾਂ ਕੋਲ ਤੁਸੀਂ ਹਰ ਸਮੇਂ ਆਪਣੇ ਕੰਮ ਕਰਵਾਉਣ ਦੇ ਲਈ ਪਹੁੰਚ ਸਕਦੇ ਆ, ਤੁਹਾਨੂੰ ਬੜਾ ਆਰਾਮ ਰਹੇਗਾ। ਵੱਧ ਤੋਂ ਵੱਧ ਵੋਟਾਂ ਫਗਵਾੜਾ ਵਾਸੀ ਨੀਤਾ ਸੋਮ ਪ੍ਰਕਾਸ਼ ਜੀ ਨੂੰ ਪਾਓ ਔਰ ਉਹਨਾਂ ਨੂੰ ਜਿੱਤ ਦਾ ਸਿਹਰਾ ਉਹਨਾਂ ਦੇ ਗਲੇ ਦੇ ਵਿੱਚ ਪਾਓ, ਤਾਂ ਕਿ ਉਹ ਸੈਂਟਰ ਦੇ ਵਿੱਚ ਮੋਦੀ ਜੀ ਦਾ ਸਹਿਯੋਗ ਕਰ ਸਕਣ। ਜੈ ਸ਼੍ਰੀ ਰਾਮ।
ਇਸ ਦੇ ਨਾਲ ਹੀ ਪਟੇਲ ਨਗਰ ਵਿਖੇ ਐਡਵੋਕੇਟ ਰੋਹਿਤ ਪਾਠਕ ਦੀ ਅਗਵਾਈ ਵਿੱਚ ਚੋਣ ਜਲਸਾ ਕਰਵਾਇਆ ਗਿਆ, ਜਿਸ ਵਿੱਚ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਕੈਂਥ ਪਹੁੰਚੇ ਤੇ ਫਗਵਾੜਾ ਤੋਂ ਸਾਬਕਾ ਐਮਸੀ ਰੋਹਿਤ ਪਾਠਕ ਵੱਲੋਂ ਅਨੀਤਾ ਸੋਮ ਪ੍ਰਕਾਸ਼ ਕੈਂਥ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਵੱਡੀ ਲੀਡ ਨਾਲ ਪਾਰਟੀ ਜਿੱਤ ਹਾਸਿਲ ਕਰੇਗੀ। ਇਸ ਮੌਕੇ ਅਰੁਣ ਖੋਸਲਾ ਅਤੇ ਭਾਜਪਾ ਦੇ ਵਰਕਰ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਨਾਲ ਹੀ ਮੌਕੇ ਤੇ ਚੰਦਰ ਰੇਖਾ ਸ਼ਰਮਾ, ਵਿੱਕੀ ਸੂਦ, ਬੰਟੂ ਵਾਲੀਆ, ਅਰੁਣ ਖੋਸਲਾ, ਰਮੇਸ਼ ਸਚਦੇਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਸੋਸ਼ਲ ਵਰਕਰ ਬਣ ਕੇ ਕੰਮ ਕੀਤਾ। ਸੋਮ ਪ੍ਰਕਾਸ਼ ਜੀ ਨੂੰ ਤੁਸੀਂ ਬਹੁਤ ਮਾਣ ਦਿੱਤਾ। ਇੱਕ ਇਮਾਨਦਾਰ ਇਨਸਾਨ ਸੀ, ਨੌਕਰੀ ਛੱਡ ਕੇ ਆ ਕੇ ਇਸ ਰਸਤੇ ਤੇ ਸੇਵਾ ਕਰਨੀ ਚੁਣੀ ਸੀ ਉਹਨਾਂ ਨੇ। ਤੁਹਾਡੇ ਕੋਲ ਆ ਕੇ ਇਲੈਕਸ਼ਨ ਲੜੀ, ਤੁਸੀਂ ਉਹਨਾਂ ਨੂੰ ਚੁਣਿਆ, ਉਹਨਾਂ ਨੇ ਹਲਕੇ ਦੇ ਕੰਮ ਕੀਤੇ ਔਰ ਕੰਮ ਕਰਨ ਲਈ ਤੁਸੀਂ ਉਹਨਾਂ ਨੇ ਅਗਲੀ ਵਾਰੀ ਲਿਖ ਕੇ ਆਪਣਾ ਵੰਡਿਆ ਸੀ, ਜੇ ਮੈਂ ਤੁਹਾਡੇ ਹਲਕੇ ਦੇ ਕੰਮ ਕੀਤੇ ਤਾਂ ਮੈਨੂੰ ਵੋਟਾਂ ਪਾਇਓ, ਨਹੀਂ ਨਾ ਪਾਇਓ। ਕੋਈ ਵੀ ਲੀਡਰ ਏਦਾਂ ਲਿਖ ਕੇ ਨਹੀਂ ਵੰਡਦਾ ਜਿੱਦਾਂ ਅਸੀਂ ਵੰਡਿਆ ਸੀ। ਪਰ ਤੁਸੀਂ ਸਾਰਿਆਂ ਨੇ ਫੇਰ ਉਹਨਾਂ ਨੂੰ ਮਾਣ ਦਿੱਤਾ ਕਿ ਤੁਸੀਂ ਸਾਡੇ ਕੰਮ ਕੀਤੇ, ਅਸੀਂ ਤੁਹਾਨੂੰ ਚੁਣਨਾ। ਅਗਲਾ ਟਾਈਮ ਉਹਨਾਂ ਨੇ ਫੇਰ ਇਹੀ ਸੋਚਿਆ ਕਿ ਮੈਂ ਫਗਵਾੜੇ ਲਈ ਹੋਰ ਕੁਛ ਕਰਨਾ। ਕੋਈ ਕੰਮ ਛੱਡਦੇ ਨਹੀਂ ਹੈ, ਚਾਹੇ ਕੋਈ ਵੀ ਹੋਵੇ। ਹੁਣ ਵੀ ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਟ੍ਰੇਨਾਂ ਜਿੰਨੀਆਂ ਤੁਸੀਂ ਰੁਕਵਾਉਣ ਲਈ ਕਹੀਆਂ, ਸਾਰੀਆਂ ਰੁਕਵਾਤੀਆਂ। ਵੰਦੇ ਭਾਰਤ ਕਿਸੇ ਪੈਸੇਂਜਰ ਤੇ ਟ੍ਰੇਨ ਨਹੀਂ ਰੁਕਦੀ।
ਉਹ ਕਹਿ ਜਲੰਧਰ ਸ਼ਹਿਰ 'ਚ ਰੁਕਣੀ ਸੀ, ਉਹਨੂੰ ਕਿਸੇ ਤਰ੍ਹਾਂ ਖਿੱਚ ਕੇ ਘਰ ਬੈਠੇ ਗੱਲਾਂ ਕਰਦੇ ਸੀ ਕਿ ਮੈਂ ਕੈਂਟ ਲਿਆਵਾਂ ਤਾਂ ਕਿ ਸਾਡੇ ਫਗਵਾੜੇ ਵਾਲਿਆਂ ਨੂੰ ਮੁਸ਼ਕਲ ਨਾ ਹੋਵੇ।